ਨਮਸਕਾਰ, dainiksavera ਟੀਵੀ ਦੇਖ ਰਹੇ ਹੋ ਤੁਸੀਂ। ਈਰਾਨ ਦੇ ਸੁਪਰੀਮ ਲੀਡਰ ਆਇਤੁੱਲਾ Ali Khamenei ਨੇ ਅਮਰੀਕਾ ਨੂੰ ਚੇਤਾਵਨੀ ਦਿੱਤੀ ਹੈ ਕਿ ਧੋਖੇਬਾਜ਼ ਕਾਰਵਾਈਆਂ ਅਤੇ ਧੋਖੇਬਾਜ਼ ਭਾੜੇ ਦੇ ਲੋਕਾਂ ਤੇ ਨਿਰਭਰਤਾ ਨੂੰ ਬੰਦ ਕਰੇ, ਕਿਉਂਕਿ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਪ੍ਰਦਰਸ਼ਨਕਾਰੀਆਂ ਤੇ ਸਟੇਟ ਦੀ ਕਾਰਵਾਈ ਲਈ ਇਸਲਾਮਿਕ ਗਣਰਾਜ ਤੇ ਹਮਲਾ ਕਰਨ ਦੀ ਧਮਕੀ ਦਿੱਤੀ ਸੀ। ਇਸ ਘਰੇਲੂ ਹਿੰਸਾ 'ਚ ਘੱਟੋ-ਘੱਟ ਛੇ ਸੌ ਛਿਆਲੀ ਲੋਕ ਮਾਰੇ ਗਏ ਸਨ। ਅਮਰੀਕਾ ਨੇ ਈਰਾਨ ਨਾਲ ਵਪਾਰ ਕਰਨ ਵਾਲੇ ਕਿਸੇ ਵੀ ਦੇਸ਼ ਤੇ ਪੱਚੀ ਫੀਸਦ ਟੈਰਿਫ ਲਗਾਉਣ ਦਾ ਐਲਾਨ ਕੀਤਾ ਹੈ, ਜਿਸ ਨਾਲ ਤਹਿਰਾਨ ਦੇ ਧਰਮ ਸ਼ਾਸਤਰੀ ਸ਼ਾਸਨ ਤੇ ਦਬਾਅ ਵਧੇਗਾ। ਸੋਸ਼ਲ ਮੀਡੀਆ ਤੇ ਇੱਕ ਪੋਸਟ 'ਚ ਲਿਖਿਆ ਗਿਆ ਹੈ ਕਿ ਮਹਾਨ ਈਰਾਨੀ ਕੌਮ ਦੇ ਦੁਸ਼ਮਣਾਂ ਦੇ ਸਾਹਮਣੇ ਆਪਣਾ ਇਰਾਦਾ ਅਤੇ ਪਹਿਚਾਨ ਜਤਾਈ ਹੈ। ਇਹ ਅਮਰੀਕੀ ਸਿਆਸਤਦਾਨਾਂ ਦੇ ਲਈ ਇੱਕ ਚੇਤਾਵਨੀ ਹੈ ਕਿ ਉਹ ਆਪਣੀਆਂ ਧੋਖੇਬਾਜ਼ ਕਾਰਵਾਈਆਂ ਨੂੰ ਬੰਦ ਕਰ ਦੇਣ ਅਤੇ ਆਪਣੇ ਗੱਦਾਰ ਭਾੜੇ ਦੇ ਲੋਕਾਂ ਤੇ ਭਰੋਸਾ ਕਰਨਾ ਬੰਦ ਕਰ ਦੇਣ। ਖਾਮੇਨੀ ਉੱਨੀ ਸੌ ਉਨਾਨਵੇਂ ਤੋਂ ਸੱਤਾ ਦੇ ਵਿੱਚ ਕਾਬਜ਼ ਹਨ ਅਤੇ ਹੁਣ ਛਿਆਸੀ ਸਾਲ ਦੇ ਹੋ ਚੁੱਕੇ ਹਨ। ਈਰਾਨ ਦੇ ਸੁਪਰੀਮ ਲੀਡਰ ਆਇਤੁੱਲਾ Ali Khamenei ਨੇ ਅੰਦਰੂਨੀ ਖਤਰਿਆਂ ਨੂੰ ਕੁਚਲ ਕੇ ਤਿੰਨ ਦਹਾਕਿਆਂ ਤੋਂ ਵੱਧ ਸੱਤਾ ਦਾ ਸਮਾਂ ਬਿਤਾਇਆ, ਪਰ ਉਹਨਾਂ ਦੀ ਲੀਡਰਸ਼ਿਪ ਹੁਣ ਤੱਕ ਦੀ ਸਭ ਤੋਂ ਵੱਡੀ ਚੁਣੌਤੀ ਦਾ ਸਾਹਮਣਾ ਕਰ ਰਹੀ ਹੈ। ਇਸ ਵੇਲੇ ਦੇਸ਼ ਭਰ ਦੇ ਵਿੱਚ ਉਹਨਾਂ ਦੀ ਲੀਡਰਸ਼ਿਪ ਵਿਰੁੱਧ ਪ੍ਰਦਰਸ਼ਨ ਕੀਤੇ ਜਾ ਰਹੇ ਹਨ। ਲੱਖਾਂ ਈਰਾਨੀ ਸ਼ਾਸਨ ਤਬਦੀਲੀ ਦੀ ਮੰਗ ਲਈ ਸੜਕਾਂ ਤੇ ਉਤਰੇ ਹੋਏ ਹਨ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਧਮਕੀ ਦਿੱਤੀ ਹੈ ਕਿ ਜੇਕਰ ਖਾਮੇਨੀ ਦਾ ਸ਼ਾਸਨ ਪ੍ਰਦਰਸ਼ਨਕਾਰੀਆਂ ਤੇ ਆਪਣੀ ਘਾਤਕ ਕਾਰਵਾਈਆਂ ਜਾਰੀ ਰੱਖਦਾ ਹੈ ਤਾਂ ਉਹ ਈਰਾਨ ਤੇ ਹਮਲਾ ਕਰਨਗੇ। ਤਹਿਰਾਨ ਨੇ ਚੇਤਾਵਨੀ ਦਿੱਤੀ ਹੈ ਕਿ ਉਹ ਧਮਕੀਆਂ ਦੇ ਜਵਾਬ ਦੇ ਵਿੱਚ ਜੰਗ ਲਈ ਪੂਰੀ ਤਰ੍ਹਾਂ ਤਿਆਰ ਹੈ। ਟਰੰਪ ਨੇ ਪਿਛਲੇ ਹਫ਼ਤੇ ਸੁਝਾਅ ਦਿੱਤਾ ਸੀ ਕਿ ਆਇਤੁੱਲਾ ਖਾਮੇਨੀ ਬੇਚੈਨੀ ਦੇ ਵਿਚਕਾਰ ਦੇਸ਼ ਛੱਡ ਕੇ ਭੱਜਣ ਦੀ ਯੋਜਨਾ ਬਣਾ ਸਕਦੇ ਹਨ, ਜਿਸ ਦੇ ਜਵਾਬ 'ਚ ਈਰਾਨੀ ਨੇਤਾ ਨੇ ਟਰੰਪ ਨੂੰ ਹੰਕਾਰੀ ਕਹਿ ਕੇ ਜਵਾਬ ਦਿੱਤਾ ਸੀ ਅਤੇ ਕਿਹਾ ਸੀ ਕਿ ਉਸ ਨੂੰ ਉਖਾੜ ਦਿੱਤਾ ਜਾਏਗਾ। ਈਰਾਨੀ ਅਧਿਕਾਰੀਆਂ ਨੇ ਮੀਡੀਆ ਦੇ ਜ਼ਰੀਏ ਸੰਕੇਤ ਦਿੱਤਾ ਕਿ ਸਰਕਾਰ ਨੂੰ ਬਚਾਅ ਦੇ ਮੋਡ ਦੇ ਵਿੱਚ ਲਿਆ ਦਿੱਤਾ ਗਿਆ ਹੈ। ਪਿਛਲੇ ਹਫ਼ਤੇ ਰਿਪੋਰਟਾਂ ਦੇ ਵਿੱਚ ਇਹ ਵੀ ਸੁਝਾਅ ਦਿੱਤਾ ਗਿਆ ਸੀ ਕਿ ਖਾਮੇਨੀ ਰੂਸ ਭੱਜ ਸਕਦੇ ਹਨ। ਉੱਨੀ ਸੌ ਉਨਾਨਵੇਂ 'ਚ ਜਦੋਂ ਉਹ ਸੱਤਾ 'ਚ ਆਏ ਤਾਂ ਖਾਮੇਨੀ ਨੂੰ ਇਸਲਾਮਿਕ ਇਨਕਲਾਬ ਦੇ ਨੇਤਾ ਆਇਤੁੱਲਾ ਰੂਹੁੱਲਾ ਖੋਮੇਨੀ ਦੇ ਬਾਅਦ ਆਪਣੇ ਅਧਿਕਾਰ ਬਾਰੇ ਡੂੰਘੇ ਸ਼ੰਕਿਆਂ ਨੂੰ ਦੂਰ ਕਰਨਾ ਪਿਆ ਸੀ। ਉਹ ਉਸ ਸਮੇਂ ਦੇ ਨੀਵੇਂ ਪੱਧਰ ਦੇ ਧਾਰਮਿਕ ਆਗੂ ਖੋਮੇਨੀ ਕੋਲ ਆਪਣਾ ਪੂਰਵਜਾਂ ਵਾਂਗ ਧਾਰਮਿਕ ਪ੍ਰਮਾਣ ਨਹੀਂ ਦੇ ਸਕੇ। ਆਪਣੇ ਮੋਟੇ ਚਸ਼ਮੇ ਅਤੇ ਤੇਜ਼ ਸ਼ੈਲੀ ਦੇ ਕਾਰਨ ਖਾਮੇਨੀ ਨੇ ਸਵਰਗੀ ਖੋਮੇਨੀ ਨੂੰ ਨਾਲ ਤਿੰਨ ਗੁਣਾ ਵੱਧ ਸਮਾਂ ਰਾਜ ਕੀਤਾ ਅਤੇ ਈਰਾਨ ਦੇ ਇਸਲਾਮੀ ਗਣਰਾਜ ਨੂੰ ਸ਼ਾਇਦ ਇੱਕ ਹੋਰ ਨਾਟਕੀ ਢੰਗ ਦੇ ਨਾਲ ਆਕਾਰ ਦਿੱਤਾ।
ਉਸਨੇ ਮੁੱਲਿਆਂ ਜਾਂ ਸ਼ੀਆ ਮੁਸਲਿਮ ਮੌਲਵੀਆਂ ਵੱਲੋਂ ਸ਼ਾਸਨ ਪ੍ਰਣਾਲੀ ਸਥਾਪਿਤ ਕੀਤੀ। ਇਸ ਨੇ ਕੱਟੜਪੰਥੀਆਂ ਦੀ ਨਜ਼ਰਾਂ 'ਚ ਨਿਰਵਿਵਾਦ ਅਧਿਕਾਰ ਵਜੋਂ ਉਸ ਦੀ ਜਗ੍ਹਾ ਸੁਰੱਖਿਅਤ ਕਰ ਲਈ, ਜਿਹੜੀ ਸਿਰਫ ਰੱਬ ਤੋਂ ਹੇਠਾਂ ਸੀ। ਉਸ ਸਮੇਂ ਖਾਮੇਨੀ ਨੇ ਅਰਧ ਸੈਨਿਕ ਇਨਕਲਾਬੀ ਗਾਰਡ ਨੂੰ ਈਰਾਨ ਦੀ ਫੌਜ ਅਤੇ ਅੰਦਰੂਨੀ ਰਾਜਨੀਤੀ ਵਿੱਚ ਪ੍ਰਮੁੱਖ ਸ਼ਕਤੀ ਵਿੱਚ ਬਣਾਇਆ ਸੀ। ਗਾਰਡ ਈਰਾਨ ਦੀ ਸਭ ਤੋਂ ਉੱਚ ਫੌਜੀ ਮਾਣ ਦਾ ਦਰਜਾ ਦਿੰਦੀ ਹੈ ਅਤੇ ਇਸ ਦੇ ਬੈਲਿਸਟਿਕ ਮਿਜ਼ਾਈਲ ਪ੍ਰੋਗਰਾਮ ਦੀ ਨਿਗਰਾਨੀ ਕਰਦਾ ਹੈ। ਇਸ ਦੀ ਅੰਤਰਰਾਸ਼ਟਰੀ ਸ਼ਾਖਾ ਕੁਦਸ ਫੋਰਸ ਨੇ ਐਕਸਿਸ ਆਫ ਰੈਜ਼ਿਸਟੈਂਸ ਨੂੰ ਇਕੱਠਾ ਕੀਤਾ, ਜੋ ਯਮਨ ਤੋਂ ਲੈਬਨਾਨ ਤੱਕ ਫੈਲੇ ਈਰਾਨ ਪੱਖੀ ਪ੍ਰੋਕਸੀਆਂ ਦਾ ਸੰਗ੍ਰਹਿ ਹੈ, ਜਿਸ ਨੇ ਸਾਲਾਂ ਤੋਂ ਈਰਾਨ ਨੂੰ ਪੂਰੇ ਖੇਤਰ 'ਚ ਕਾਫੀ ਸ਼ਕਤੀ ਦਿੱਤੀ ਹੈ। ਖਾਮੇਨੀ ਨੇ ਗਾਰਡਸ ਨੂੰ ਕਾਰੋਬਾਰਾਂ ਦਾ ਇੱਕ ਨੈਟਵਰਕ ਬਣਾਉਣ ਦੀ ਖੁੱਲ੍ਹ ਦਿੱਤੀ ਹੋਈ ਹੈ ਤਾਂ ਜੋ ਉਹ ਈਰਾਨ ਦੀ ਆਰਥਿਕਤਾ ਤੇ ਹਾਵੀ ਹੋ ਸਕੇ। ਬਦਲੇ 'ਚ ਗਾਰਡ ਉਸ ਦੀ ਵਫਾਦਾਰ ਝਟਕਾ ਫੋਰਸ ਬਣ ਗਈ ਹੈ। ਖਾਮੇਨੀ ਦੀ ਪਕੜ ਲਈ ਪਹਿਲਾ ਵੱਡਾ ਖਤਰਾ ਸੁਧਾਰ ਅੰਦੋਲਨ ਸੀ, ਜੋ ਉਹਨਾਂ ਦੇ ਸਰਵਉੱਚ ਨੇਤਾ ਬਣਨ ਤੋਂ ਤੁਰੰਤ ਬਾਅਦ ਸੰਸਦ ਦੇ ਵਿੱਚ ਬਹੁਮਤ ਅਤੇ ਰਾਸ਼ਟਰਪਤੀ ਅਹੁਦੇ ਤੱਕ ਪਹੁੰਚ ਗਿਆ। ਇਸ ਅੰਦੋਲਨ ਨੇ ਚੁਣੇ ਹੋਏ ਅਧਿਕਾਰੀਆਂ ਨੂੰ ਵਧੇਰੇ ਸ਼ਕਤੀ ਦੇਣ ਦੀ ਵਕਾਲਤ ਕੀਤੀ, ਜਿਸ ਬਾਰੇ ਖਾਮੇਨੀ ਦੇ ਕੱਟੜਪੰਥੀ ਸਮਰਥਕਾਂ ਨੂੰ ਡਰ ਸੀ ਕਿ ਇਹ ਇਸਲਾਮੀ ਗਣਰਾਜ ਪ੍ਰਣਾਲੀ ਨੂੰ ਖਤਮ ਕਰ ਦੇਵੇਗਾ। ਖਾਮੇਨੀ ਨੇ ਧਾਰਮਿਕ ਸੰਗਠਨਾਂ ਨੂੰ ਇਕੱਠਾ ਕਰਕੇ ਸੁਧਾਰਵਾਦੀਆਂ ਨੂੰ ਰੋਕਿਆ। ਮੁੱਲਾ ਵੱਲੋਂ ਚਲਾਏ ਜਾ ਰਹੇ ਅਣਚੁਣੇ ਸੰਗਠਨ ਵੱਡੇ ਸੁਧਾਰਾਂ ਨੂੰ ਬੰਦ ਕਰਨ ਅਤੇ ਸੁਧਾਰ ਉਮੀਦਵਾਰਾਂ ਨੂੰ ਚੋਣ 'ਚ ਹਿੱਸਾ ਲੈਣ ਲਈ ਰੋਕਣ 'ਚ ਸਫਲ ਰਹੇ। ਰੈਵੋਲੂਸ਼ਨਰੀ ਗਾਰਡ ਅਤੇ ਈਰਾਨ ਦੀਆਂ ਹੋਰ ਸੁਰੱਖਿਆ ਏਜੰਸੀਆਂ ਨੇ ਸੁਧਾਰ ਅੰਦੋਲਨ ਦੀ ਸਫਲਤਾ ਤੋਂ ਬਾਅਦ ਹੋਏ ਵਿਰੋਧ ਪ੍ਰਦਰਸ਼ਨਾਂ ਦੀਆਂ ਲਹਿਰਾਂ ਨੂੰ ਕੁਚਲ ਦਿੱਤਾ। ਦੋ ਹਜ਼ਾਰ ਨੌਂ ਦੇ ਵਿੱਚ ਵੋਟ ਧੋਖਾਧੜੀ ਦੇ ਦੋਸ਼ਾਂ ਨੂੰ ਵੀ ਲੈ ਕੇ ਵੱਡੇ ਪੱਧਰ ਤੇ ਦੇਸ਼ ਵਿਆਪੀ ਵਿਰੋਧ ਪ੍ਰਦਰਸ਼ਨ ਸ਼ੁਰੂ ਹੋਏ ਸਨ। ਪਾਬੰਦੀਆਂ ਦੇ ਭਾਰ ਹੇਠ ਦੋ ਹਜ਼ਾਰ ਸਤਾਰਾਂ ਅਤੇ ਦੋ ਹਜ਼ਾਰ ਉੱਨੀ ਵਿੱਚ ਆਰਥਿਕ ਵਿਰੋਧ ਪ੍ਰਦਰਸ਼ਨ ਸ਼ੁਰੂ ਹੋਏ। ਦੋ ਹਜ਼ਾਰ ਬਾਈ 'ਚ ਮਹਿਸਾ ਅਮੀਨੀ ਦੀ ਮੌਤ ਤੋਂ ਬਾਅਦ ਹੋਰ ਦੇਸ਼ ਵਿਆਪੀ ਪ੍ਰਦਰਸ਼ਨ ਸ਼ੁਰੂ ਹੋਏ, ਜਦੋਂ ਪੁਲਿਸ ਨੇ ਉਸ ਨੂੰ ਉਸ ਦਾ ਲਾਜ਼ਮੀ ਹੈਡਸਕਾਰਫ ਸਹੀ ਢੰਗ ਦੇ ਨਾਲ ਨਾ ਪਹਿਨਣ ਕਾਰਨ ਹਿਰਾਸਤ ਵਿੱਚ ਲੈ ਲਿਆ ਸੀ। ਵਿਰੋਧ ਪ੍ਰਦਰਸ਼ਨਾਂ ਤੇ ਕਾਰਵਾਈ ਵਿੱਚ ਸੈਂਕੜੇ ਲੋਕ ਮਾਰੇ ਗਏ ਅਤੇ ਜੇਲ੍ਹ ਵਿੱਚ ਨਜ਼ਰਬੰਦਾਂ ਨੂੰ ਤਸੀਹੇ ਦੇ ਕੇ ਮਾਰਨ ਜਾਂ ਬਲਾਤਕਾਰ ਕਰਨ ਦੀਆਂ ਰਿਪੋਰਟਾਂ ਵਿਚਕਾਰ ਸੈਂਕੜੇ ਹੋਰ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਫਿਰ ਵੀ ਲਗਾਤਾਰ ਹੋਏ ਵਿਰੋਧ ਪ੍ਰਦਰਸ਼ਨਾਂ ਨੇ ਈਰਾਨ ਦੇ ਧਰਮ ਸ਼ਾਸਤਰੀ ਪ੍ਰਣਾਲੀ ਵਿੱਚ ਤਣਾਅ ਨੂੰ ਦਰਸਾਉਂਦਿਆਂ ਅਤੇ ਪਾਦਰੀਆਂ ਦੇ ਸ਼ਾਸਨ, ਭ੍ਰਿਸ਼ਟਾਚਾਰ ਅਤੇ ਆਰਥਿਕ ਮੁਸੀਬਤਾਂ ਪ੍ਰਤੀ ਵਿਆਪਕ ਨਾਰਾਜ਼ਗੀ ਨੂੰ ਉਜਾਗਰ ਕੀਤਾ ਹੈ। ਗੁੱਸੇ ਨੂੰ ਘਟਾਉਣ ਦੀ ਕੋਸ਼ਿਸ਼ ਕਰਦੇ ਹੋਏ ਅਧਿਕਾਰੀਆਂ ਨੇ ਅਕਸਰ ਇਸਲਾਮੀ ਗਣਰਾਜ ਦੀਆਂ ਕੁਝ ਸਮਾਜਿਕ ਪਾਬੰਦੀਆਂ ਨੂੰ ਲਾਗੂ ਕਰਨ ਵਿੱਚ ਢਿੱਲ ਦਿੱਤੀ। ਜਦੋਂ ਖਾਮੇਨੀ ਨੇ ਸੱਤਾ ਸੰਭਾਲੀ, ਈਰਾਨ ਇਰਾਕ ਨਾਲ ਆਪਣੀ ਲੰਮੀ ਜੰਗ ਤੋਂ ਹੁਣੇ ਵੀ ਉੱਭਰ ਰਿਹਾ ਸੀ, ਜਿਸ ਨੇ ਦੇਸ਼ ਨੂੰ ਟੁੱਟਿਆ ਅਤੇ ਅਲੱਗ-ਥਲੱਗ ਕਰ ਦਿੱਤਾ। ਅਗਲੇ ਤਿੰਨ ਦਹਾਕਿਆਂ ਦੌਰਾਨ ਖਾਮੇਨੀ ਨੇ ਈਰਾਨ ਨੂੰ ਮੱਧ ਪੂਰਬ ਦੇ ਵਿੱਚ ਪ੍ਰਭਾਵ ਪਾਉਣ ਵਾਲੀ ਇੱਕ ਜ਼ੋਰਦਾਰ ਸ਼ਕਤੀ ਵਿੱਚ ਬਦਲ ਦਿੱਤਾ। ਇੱਕ ਵੱਡਾ ਹੁਲਾਰਾ ਦੋ ਹਜ਼ਾਰ ਤਿੰਨ ਵਿੱਚ ਅਮਰੀਕਾ ਦੁਆਰਾ ਸੱਦਾਮ ਹੁਸੈਨ ਨੂੰ ਦੇਖਭਾਲ ਕਰਨਾ ਸੀ, ਜਿਸ ਨੇ ਅੰਤ ਵਿੱਚ ਈਰਾਨ ਸਹਿਯੋਗੀਆਂ ਦੀਆਂ ਸ਼ੀਆ ਸਿਆਸਤਦਾਨਾਂ ਅਤੇ ਮਿਲੀਸ਼ੀਆ ਨੂੰ ਇਰਾਕ ਵਿੱਚ ਸੱਤਾ ਵਿੱਚ ਲਿਆਂਦਾ।